ਜਿੰਨਾ ਪਿਆਰ ਮੀਡੀਆ ਵਾਲੇ ਸਤਿਕਾਰ ਦਿੰਦੇ ਆ, ਮੈਂ ਸਮਝਦਾ ਤੇ ਜਿੱਡੇ ਸ਼ਹਿਰ ਦੇ ਮੁਤਾਬਕ ਆ, ਮੈਨੂੰ ਲੱਗਦਾ ਵੀ ਵੱਡੀ ਛੋਟੀ ਨਹੀਂ ਵੱਡੀ ਰੈਲੀ ਪਰਮਾਤਮਾ ਦੀ ਕਿਰਪਾ ਨਾਲ ਕੱਲੀ ਮੀਡੀਆ ਦੇ ਸਾਥੀਆਂ ਨਾਲ ਹੋ ਸਕਦੀ ਆ। ਇੰਨੀ ਗਰਮੀ 'ਚ ਇੰਨੇ ਲੇਟ ਤੁਸੀਂ ਸਾਰੇ ਖੜੇ ਰਹਿੰਦੇ ਹੋ, ਮੈਂ ਤਾਂ ਹੈਰਾਨ ਆ, ਧੰਨ ਹੋ ਤੁਸੀਂ। ਹਰ ਨੂੰ ਕਵਰ ਕਰਨਾ ਹੁੰਦਾ, ਨਾਲੇ ਤੁਸੀਂ ਹਰ ਲੋਕਾਂ ਹਰ ਇਨਸੀਡੈਂਸ ਤੁਸੀਂ ਕਵਰ ਕਰਨਾ, ਵੀ ਤੁਹਾਡੇ ਬਹੁਤ ਸ਼ੁਕਰਗੁਜ਼ਾਰ ਆ। ਅੱਜ ਸਭ ਤੋਂ ਪਹਿਲਾਂ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਮਾਨ ਸਾਹਿਬ ਵੱਲੋਂ ਤੇ ਬਾਕੀ ਸਾਰੀ ਟੀਮ ਬੀਜੇਪੀ ਦੀ ਜਿਹੜੀ ਬੈਠੀ ਆ ਤੇ ਮੇਰੇ ਵੱਲੋਂ ਅੱਜ ਬਹੁਤ ਹੀ ਇੰਪੋਰਟੈਂਟ ਦਿਨ ਆ। ਮੇਰੀ ਮੈਂ ਇਹ ਕਹਿ ਸਕਦਾ ਵੀ ਜਦੋਂ ਮੈਂ ਕਾਂਗਰਸ 'ਚ ਵੀ ਸੀ, ਕਿਉਂਕਿ ਕੱਲ੍ਹ ਹੀ ਮੈਂ ਆਇਆ, ਤੇ ਜੇ ਈਸਟ ਦੇ ਵਿੱਚ ਜਿਹਨੇ ਡਿਵੈਲਪਮੈਂਟ ਦਾ ਕੰਮ ਕੀਤਾ, ਜਿਹਨੇ ਕਾਰਪੋਰੇਸ਼ਨ 'ਚ ਜੀ ਜਾਨ ਨਾਲ ਕੰਮ ਕੀਤਾ, ਤੇ ਉਹ ਰੰਧਾਵਾ ਪਰਿਵਾਰ, ਹੈਪੀ ਰੰਧਾਵਾ, ਇਹਨਾਂ ਦੇ ਘਰ ਦੇ ਅੱਜ ਹੀ ਦੱਸਿਆ ਵੀ ਤੀਹ ਕਰੋੜ ਰੁਪਈਆ ਲਾਇਆ। ਤੇ ਇਸ ਕਰਕੇ ਅੱਜ ਅਸੀਂ ਇਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਬਹੁਤ ਗੱਲਾਂ ਲੋਕ ਕਰਨਗੇ, ਕਰਦੇ ਰਹਿਣਗੇ, ਕਰਦੇ ਆ। ਪਾਰਟੀ ਇੱਕ ਬੜੀ ਵੱਡੀ ਚੀਜ਼ ਹੁੰਦੀ ਆ, ਤੇ ਅੱਜ ਇਹਨਾਂ ਨੇ ਪਾਰਟੀ ਬੀਜੇਪੀ ਨੂੰ ਚੁਣਿਆ। ਮੇਰੀ ਜਦੋਂ ਇਹਨਾਂ ਨਾਲ ਗੱਲ ਹੋਈ ਤੇ ਇਹਨਾਂ ਨੇ ਇੱਕੋ ਗੱਲ ਕਹੀ ਵੀ ਮੇਰਾ ਮਕਸਦ ਸਿਰਫ ਕੰਮ ਤੇ ਡਿਵੈਲਪਮੈਂਟ ਆ ਤੇ ਅਮਨ ਸ਼ਾਂਤੀ ਆ। ਜੋ ਪੰਜਾਬ 'ਚ ਇੱਕ ਇੱਕ ਮਾਹੌਲ ਜਿਹੜੀ ਆਮ ਆਦਮੀ ਪਾਰਟੀ ਨੇ ਬਣਾਇਆ ਹੋਇਆ ਉਰੇ ਲੁੱਟ ਖੋਹ ਦਾ, ਗੈਂਗਸਟਰਵਾਦ ਦਾ, ਕੋਈ ਹਾਲਾਤ ਹਾਲਾਤ ਨਹੀਂ ਗੇ। ਸ਼ਰਾਬ ਜਿਹੜੀ ਆ ਥਾਂ ਥਾਂ ਤੋਂ ਕਿਵੇਂ ਦੇਸੀ ਆ ਜਿਹੜੀ ਉਹ ਮਿਲ ਰਹੀ ਆ, ਲੋਕ ਕਿਵੇਂ ਇਸ ਤਰੀਕੇ ਨਾਲ ਮਰ ਰਹੇ ਆ, ਚਿੱਟੇ ਨਾਲ ਮਰ ਰਹੇ ਆ। ਆ ਖਾਸ ਤੌਰ ਤੇ ਜੇ ਆਪਾਂ ਈਸਟ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਉਰੇ ਗੁੰਡਾਗਰਦੀ, ਕਿਸੇ ਦੇ ਪਲਾਟ, ਕਿਸੇ ਦੇ ਕੁਛ, ਕਿਸੇ ਨੂੰ ਕੋਈ ਐਨ ਓ ਸੀ ਨਹੀਂ ਮਿਲਦੀ, ਕੋਈ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ, ਕੋਈ ਕਿਸੇ ਨੂੰ ਇੱਕ ਹਜ਼ਾਰ ਰੁਪਈਆ ਜਿਹੜਾ ਕੀਤਾ ਸੀ ਉਹ ਨਹੀਂ, ਕਿਸੇ ਨੂੰ ਵੀ ਕੋਈ ਵੀ ਚੀਜ਼ ਨਹੀਂ ਗੀ। ਉਹਨੂੰ ਦੇਖਦੇ ਹੋਏ ਕਾਂਗਰਸ ਕਾਂਗਰਸ ਤਾਂ ਮੈਂ ਸੱਚੀ ਗੱਲ ਕਵਾਂ, ਮੈਂ ਐਵੇਂ ਗਲਤ ਨਹੀਂ ਕਹਿੰਦਾ, ਕਾਂਗਰਸ ਤਾਂ ਕਿਤੇ ਰਹੀ ਨਹੀਂ ਗੀ। ਅਸੀਂ ਕਾਂਗਰਸ ਹੀ ਜ਼ਰੂਰ ਸੀ, ਪਰ ਕਾਂਗਰਸ ਕਿਤੇ ਰਹੀ ਨਹੀਂ ਸੀ। ਸਾਰੇ ਦੇਸ਼ ਕਾਂਗਰਸ ਜਿਹੜੀ ਆ ਉਹ ਖਤਮ ਹੋ ਗਈ ਆ। ਤੇ ਜਿਹੜੇ ਲੀਡਰ ਨੇ ਉਹ ਵੀ ਐਸੇ ਲੀਡਰ ਨੇ ਜਿਹੜੇ ਕਾਂਗਰਸ ਪਾਰਟੀ ਦੇ, ਜਿਨ੍ਹਾਂ ਕੋਲ ਸੱਤਾ ਏ, ਜਿਨ੍ਹਾਂ ਨੂੰ ਗਰਾਸ ਰੂਟ ਤੇ ਉਹਨਾਂ ਨੂੰ ਪਤਾ ਹੀ ਨਹੀਂ, ਉਹ ਸਿਰਫ ਸੱਤਾ ਹੀ ਉਸੇ ਨਸ਼ੇ 'ਚ ਉਹ ਆਪਣੇ ਆਪ ਨੂੰ ਚੀਫ ਮਿਨਿਸਟਰ ਬਣਦੇ, ਉਹਦੀ ਲੜਾਈ 'ਚ ਹੀ ਫਿਰੀ ਜਾਂਦੇ ਆ। ਚਾਹੇ ਉਹਦੇ ਵਿੱਚ ਬਾਜਵਾ ਸਾਹਿਬ ਲਾ ਲਓ, ਚਾਹੇ ਉਹਦੇ ਵਿੱਚ ਸਿੱਧੂ ਸਾਹਿਬ ਸੀਗੇ, ਚਾਹੇ ਉਹਦੇ ਵਿੱਚ ਚੰਨੀ ਸਾਹਿਬ ਸੀ, ਚਾਹੇ ਉਹ ਸੁਖਜਿੰਦਰ ਰੰਧਾਵਾ ਸਾਹਿਬ ਸੀ। ਇਹ ਕਦੇ ਵੀ ਇਹਨਾਂ ਦੇ ਕਦੇ ਮੂੰਹ ਇਕੱਠੇ ਨਹੀਂ ਦੇਖੋਗੇ ਤੁਸੀਂ। ਇੱਥੇ ਇੰਨਾ ਡਿਸਪਲਿਨ ਆ ਯਾਰ ਪਾਰਟੀ, ਵਰਕਰ ਤੋਂ, ਕਾਰਜਕਰਤਾ ਤੋਂ ਲੈ ਕੇ ਮੰਡਲ ਪ੍ਰਧਾਨ ਤੋਂ ਲੈ ਕੇ ਸਰਕਲ ਪ੍ਰਧਾਨ ਤੋਂ ਸਬ ਸਰਕਲ ਤੋਂ ਲੈ ਕੇ ਸਟੇਟ ਬਾਡੀ ਤੋਂ ਲੈ ਕੇ ਦੇਸ਼ ਦੇ ਜਿਹੜੇ ਮਹਾਮੰਤਰੀ ਨੇ ਉਹਨਾਂ ਤੱਕ ਇੱਕੋ ਲਾਈਨ 'ਚ ਪਰੋਏ ਹੋਏ ਆ। ਤੇ ਮੈਂ ਹੈਰਾਨ ਹੋ ਗਿਆ ਦੋ ਦਿਨ 'ਚ ਦੇਖ ਕੇ ਵੀ ਇੰਨਾ ਡਿਸਪਲਿਨ, ਇੰਨਾ ਤਾਂ ਸਕੂਲ ਦੇ ਵਿੱਚ ਜਿਹੜੇ ਆ ਉਹ ਇੰਨਾ ਡਿਸਪਲਿਨ ਜਾਂ ਕਾਲਜ 'ਚ ਨਹੀਂ ਹੁੰਦਾ ਜੋ ਬੀਜੇਪੀ ਪਾਰਟੀ 'ਚ ਡਿਸਪਲਿਨ ਆ। ਤੇ ਇਹ ਚੀਜ਼ਾਂ ਨੂੰ ਦੇਖ ਕੇ ਹੋਏ ਹੈਪੀ ਰੰਧਾਵਾ ਜੀ ਨੇ ਅੱਜ ਫੈਸਲਾ ਕੀਤਾ ਤੇ ਲੜੀ ਆ। ਜੇ ਪ੍ਰਧਾਨ ਮੰਤਰੀ ਜੀ ਜਿਹੜਾ ਕੰਧ ਤੇ ਲਿਖਿਆ ਵੀ ਮੋਦੀ ਸਾਹਿਬ ਦੀ ਸਰਕਾਰ ਦੁਬਾਰਾ ਬਣ ਰਹੀ ਆ, ਤੇ ਅਸੀਂ ਕੀ ਮਾਂ ਮਾਰੇ ਆ ਜੀ ਕਿਸੇ ਨੇ ਪੰਜਾਬ ਵਾਲਿਆਂ ਨੇ ਵੀ ਸਾਡਾ ਕਿਉਂ ਨਾ ਡਬਲ ਇੰਜਨ ਦੀਆਂ ਸਰਕਾਰਾਂ ਉਰੇ ਚੱਲਣ? ਜੇ ਯੂਪੀ ਬਿਹਾਰ ਵਰਗੇ ਜਿਨ੍ਹਾਂ ਨੂੰ ਕਿਸੇ ਵੇਲੇ ਮਾਰੂ ਸਟੇਟ ਕਹਿੰਦੇ ਸੀ, ਅੱਜ ਉਹ ਇੱਥੋਂ ਇੰਡਸਟਰੀ ਜਾ ਕੇ ਉੱਥੇ ਜਾ ਰਹੀ ਆ, ਤੇ ਅਸੀਂ ਕਿਉਂ ਨਾ ਉਹਦੇ ਵਿੱਚ ਯੋਗਦਾਨ ਪਾਈਏ? ਅਸੀਂ ਆਪਣੇ ਕਿਸਾਨਾਂ ਨੂੰ ਕਿਉਂ ਨਾ ਤਕੜਾ ਕਰੀਏ? ਅਸੀਂ ਆਪਣੀ ਇੰਡਸਟਰੀ ਨੂੰ, ਮਜ਼ਦੂਰਾਂ ਨੂੰ, ਐਮਐਸਐਮਈ ਨੂੰ, ਛੋਟੇ ਦੁਕਾਨਦਾਰਾਂ ਨੂੰ, ਉਹਨਾਂ ਨੂੰ ਕਿਉਂ ਨਾ ਤਕੜਾ ਕਰੀਏ? ਉਸ ਲੈਵਲ ਤੋਂ ਉਹ ਸਹੀ ਬੰਦੇ ਜਿਹੜੇ ਆ ਇਸ ਵੇਲੇ ਜਿਹੜਾ, ਕਿਉਂਕਿ ਦੇਸ਼ ਵਿਕਸਿਤ ਭਾਜ ਜਿਹੜਾ ਜਿਹੜਾ ਦੇਸ਼ ਆ ਵਿਕਸਿਤ ਭਾਰਤ ਬਣ ਜਾ ਰਿਹਾ ਪੰਜਵੇਂ ਤੋਂ ਤੀਜੇ ਨੰਬਰ ਤੇ, ਤੇ ਅਸੀਂ ਪੰਜਾਬ ਨੇ ਥੋੜੀ ਉਹ ਚ ਕਮਜ਼ੋਰ ਰਹਿਣਾ ਹੈ। ਤੇ ਉਹ ਉਸ ਕੜੀ ਦੇ ਵਿੱਚ ਬਗੈਰ ਕਿਸੇ ਕੋਈ ਕੁਛ ਗੱਲ ਕਰੀ ਜਾਵੇ, ਬਗੈਰ ਕਿਸੇ ਲਾਲਚ ਦੇ, ਬਗੈਰ ਕਿਸੇ ਕੋਈ ਆਪਣੇ ਵੱਲੋਂ ਗੱਲ ਵੀ ਮੇਰਾ ਆਹ ਚੀਜ਼ ਮੇਰੀ ਕਰਿਓ ਜੀ, ਮੈਂ ਨਾ ਨਿਸ਼ਕਾਮ ਸੇਵਾ ਕਰਨ ਲਈ ਹੈਪੀ ਰੰਧਾਵਾ ਜੀ ਨੇ ਧੀਮਾਨ ਸਾਹਿਬ ਤੇ ਸਾਰੀ ਪਾਰਟੀ ਨੇ ਜੁਆਇਨ ਕਰਾਇਆ। ਪਰ ਸਾਨੂੰ ਪਤਾ ਹੈ ਵੀ ਇਹਨਾਂ ਦੀ ਕਪੈਸਿਟੀ ਕੀ ਆ। ਥੱਲਿਓਂ ਲੈ ਕੇ ਕਾਉਂਸਲਰ ਤੋਂ ਲੈ ਕੇ ਐਮਐਲਏ ਤੋਂ ਲੈ ਕੇ ਐਮਪੀ ਤੱਕ ਜਿਹੜਾ ਉਹ ਬੀਜੇਪੀ ਦਾ ਅਗਲੀ ਇੱਕ ਲੜੀ ਬਣੇਗੀ, ਲੋਕ ਬਣਾਉਣ ਨੂੰ ਬੈਠੇ ਆ। ਤੇ ਬੀਜੇਪੀ ਨੇ ਪਹਿਲੀ ਵਾਰ ਇਲੈਕਸ਼ਨ ਆ ਜਿਹੜੀ ਇਕੱਲੇ ਲੜਨਾ। ਅੱਜ ਤੱਕ ਜਿਹੜਾ ਬਾਦਲ ਅਕਾਲੀ ਦਲ ਸੀ ਉਹ ਇੱਕ ਭਾਰ ਢੋ ਰਹੇ ਸੀ, ਇੱਕ ਉਹ ਵੱਡੇ ਪਾਰਟਨਰ ਜੋ ਮਰਜ਼ੀ ਕਰਦੇ ਸੀ। ਬੀਜੇਪੀ ਨੂੰ ਜਿਹੜਾ ਜਿਹੜੀ ਮਾੜੀ ਚੀਜ਼ ਉਹ ਬੀਜੇਪੀ ਤੇ ਸਿੱਟ ਦੇਣੀ, ਮਲਾਈ ਲਾ ਕੇ ਆਪ ਲੈ ਜਾਂਦੇ ਸੀ। ਤੇ ਹੁਣ ਬੀਜੇਪੀ ਕੱਲੀ ਹਰ ਚੰਗੀ ਗੱਲ ਆ ਜਿਹੜੀ ਉਹ ਬੀਜੇਪੀ ਦਾ ਜੋ ਸੁਪਨਾ ਹੈ, ਮੋਦੀ ਸਾਹਿਬ ਦਾ ਸੁਪਨਾ ਹੈ, ਉਹ ਪੰਜਾਬ ਦੇ ਵਿੱਚ ਸੱਚ ਕਰਾਂਗੇ। ਉਹ ਹੋ ਤਦ ਹੋ ਸਕਦਾ ਹੈ ਵੀ ਥੱਲਿਓਂ ਵਾਰਡ ਤੋਂ ਕਾਉਂਸਲਰ ਲੈਵਲ ਤੋਂ ਲੈ ਕੇ ਉੱਤੇ ਪ੍ਰਾਈਮ ਮਿਨਿਸਟਰ ਤੱਕ ਇੱਕ ਹੋਣ, ਤੇ ਉਹ ਇੱਕ ਅਸੀਂ ਅੱਜ ਸ਼ੁਰੂਆਤ ਕਰ ਕਰਤੀ ਆ। ਪਹਿਲਾਂ ਵੀ ਕਾਉਂਸਲਰ ਬਹੁਤ ਨੇ ਬੀਜੇਪੀ ਦੇ, ਉਹ ਚੰਗਾ ਕੰਮ ਕਰ ਰਹੇ ਆ। ਉਸ ਲੜੀ ਦੇ ਵਿੱਚ ਇੱਕ ਹੋਰ ਜਿਹੜਾ ਹੀਰਾ ਏ ਉਹ ਅੱਜ ਹੈਪੀ ਰੰਧਾਵਾ ਜੀ ਨੇ ਸ਼ੁਰੂਆਤ ਕੀਤੀ ਆ। ਅੱਗੇ ਧੀਮਾਨ ਸਾਹਿਬ ਤੇ ਸਾਨੂੰ ਇਸ ਗੱਲ ਦਾ ਪਤਾ ਏ, ਅਸੀਂ ਚੰਗੇ ਬੰਦੇ, ਇਹ ਨਹੀਂ ਹਰ ਬੰਦੇ ਨੂੰ ਜਿਹੜਾ ਦੇਸ਼ ਦੀ ਸੇਵਾ ਕਰਨ ਲਈ ਆਉਣਾ ਚਾਹੁੰਦਾ ਉਹ ਅਸੀਂ ਪੂਰਾ ਰੋਡ ਮੈਪ ਬਣਾਇਆ ਹੋਇਆ। ਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿਸ ਤਰੀਕੇ ਨਾਲ ਚੰਗੇ ਲੋਕ ਨੇ ਹਰ ਪਾਰਟੀਆਂ ਤੋਂ ਉਹ ਬੀਜੇਪੀ ਨੂੰ ਜੁਆਇਨ ਕਰਨਗੇ ਐਜ਼ ਏ ਵਰਕਰ, ਕਾਰਜਕਰਤਾ।
ਤੁਸੀਂ ਧੂਏ ਵਾਲੇ ਇੰਜਨ ਦੀ ਗੱਲ ਕੀਤੀ ਅੱਜ, ਧੂਏ ਵਾਲੇ ਇੰਜਨ ਦੀ।
ਬਿੱਟੂ ਜੀ, ਬਿੱਟੂ ਜੀ, ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਬਿੱਟੂ ਜੀ ਕਿ ਕਈ ਜਿਹੜੇ ਪੁਰਾਣੇ ਕਾਂਗਰਸੀਆਂ ਦੇ ਦਫ਼ਤਰ ਦੇ ਉੱਪਰ ਹੁਣ ਭਗਵੇ ਝੰਡੇ ਨਜ਼ਰ ਆ ਰਹੇ ਨੇ, ਤੇ ਕੀ ਏਦਾਂ ਸਮਝੀਏ ਜਿਹੜਾ ਬਿੱਟੂ ਬਾਣ ਚਲਾਇਆ ਗਿਆ ਬੀਜੇਪੀ ਵੱਲੋਂ, ਉਹ ਕੈਪਟਨ ਤੇ ਜਾਖੜ ਨਾਲ ਵੀ ਜ਼ਿਆਦਾ ਵਿਧਵੰਸਕ ਸਾਬਤ ਹੋਏਗਾ, ਖਾਸ ਕਰ ਲੁਧਿਆਣਾ ਲਈ?
ਦੇਖੋ, ਕੈਪਟਨ ਸਾਹਿਬ ਉਹਨਾਂ ਦੀ ਅਲੱਗ ਜਗ੍ਹਾ, ਜਾਖੜ ਸਾਹਿਬ ਸਾਡੇ ਪ੍ਰਧਾਨ ਨੇ, ਪਰ ਤੁਸੀਂ ਇਹ ਜ਼ਰੂਰ ਦੇਖੋਗੇ ਵੀ ਜੋ ਲੀਡਰਸ਼ਿਪ ਨੇ ਹੁਕਮ ਕੀਤਾ ਏ ਬਈ ਦੋ ਹਜ਼ਾਰ ਸਤਾਈ ਤੱਕ ਹਰ ਜਗ੍ਹਾ, ਹਰ ਜ਼ਿਲ੍ਹੇ 'ਚ, ਹਰ ਵਿਧਾਨ ਸਭਾ ਹਲਕੇ 'ਚ ਬੀਜੇਪੀ ਦਾ ਝੰਡਾ ਲਹਿਰਾਏਗਾ, ਤੇ ਉਹ ਸਤਾਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਸਾਰੇ ਟੀਮ ਇਕੱਠੀ ਹੋ ਕੇ ਉਹ ਝੰਡੇ ਲਹਿਰਾ ਕੇ ਦਿਖਾਵਾਂਗੇ। ਇਹ ਤਾਂ ਇੱਕ ਗੰਦ, ਇਹਨਾਂ ਨੇ ਸਾਰੀਆਂ ਪਾਰਟੀਆਂ ਰਾਜ ਕਰਨ ਨੂੰ ਇੱਕ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵਰਤ ਰਹੇ ਆ, ਇੱਕ ਟੂਲ ਬਣਾਇਆ ਹੋਇਆ। ਉਹਨਾਂ ਲਈ ਦਰਵਾਜ਼ੇ ਮੋਦੀ ਸਾਹਿਬ ਦੇ ਫਾਟਕ ਐ ਖੁੱਲੇ ਹੋਣਗੇ ਹਮੇਸ਼ਾ ਵੀ ਜਾ ਕੇ ਆਪਣੀ ਗੱਲ ਕਰਕੇ ਮਨਾ ਕੇ ਜੋ ਕਿਹਾ ਕਰਨਗੇ ਉਹ ਹੋਇਆ ਕਰੂਗਾ। ਹਾਂ, ਇਹ ਗੱਲ ਕੋਈ ਸ਼ੱਕ ਨਹੀਂ ਬਈ ਕਰਤਾਰਪੁਰ ਸਾਹਿਬ ਲਾਂਘਾ ਉਹ ਤਾਂ ਸਭ ਦਾ ਨਾ, ਉਹ ਕਿਹਨੇ ਲਾਂਘਾ ਖੋਲਿਆ?
ਖੁਸ਼ੀ ਕਿੱਦਾਂ ਦੀ ਮਹਿਸੂਸ ਆ ਰਹੀ ਹੈ?
ਮੈਂ ਕਹਿੰਦਾ ਜੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਇੱਕ ਜਿਹੜੇ ਕਿ ਸਾਡੇ ਕੁਝ ਪ੍ਰਧਾਨ ਆ ਕਾਂਗਰਸ ਪਾਰਟੀ ਦੇ ਸੀ, ਮਤਲਬ ਅੱਜ ਤੋਂ ਸੀ ਹੋ ਗਏ, ਉਹਨਾਂ ਦੀਆਂ ਨੀਤੀਆਂ ਮਾੜੀਆਂ ਕਰਕੇ, ਉਹਨਾਂ ਕਰਕੇ ਅਸੀਂ ਇਹ, ਔਰ ਸਾਡੇ ਭਰਾ ਨੇ ਰਵਨੀਤ ਸਿੰਘ ਬਿੱਟੂ ਜੀ, ਜਿਨ੍ਹਾਂ ਦੇ ਨਾਲ ਅਸੀਂ ਹਮੇਸ਼ਾ ਚੱਲਦੇ ਹਾਂ ਔਰ ਇਹਨਾਂ ਦੇ ਨਾਲ ਹੀ ਰਹਿਣਾ ਆ
ਗੱਲ ਤਾਂ ਇੰਨੀ ਆ।
ਹਲਕਾ ਪੂਰਬੀ ਹਲਕਾ ਪੂਰਬੀ ਚ ਸ਼ੁਰੂਆਤ ਤੁਸੀਂ ਕਰਤੀ ਆ, ਅੱਗੇ ਹਲਕਾ ਪੂਰਬੀ ਚ ਤੁਸੀਂ ਸ਼ੁਰੂਆਤ ਕਰਤੀ ਆ, ਹੁਣ ਵੀ ਟੀਮ ਆਉਗੀ ਅੱਗੇ?
ਔਰ ਇਹਨਾਂ ਦੇ ਨਾਲ ਹਮੇਸ਼ਾ ਰਹਿਣਾ ਔਰ ਜਿੱਥੇ ਜਾਣਗੇ ਅਸੀਂ ਉੱਥੇ ਜਾਵਾਂਗੇ ਜੀ। ਬਿਲਕੁਲ ਆਉਣਗੀਆਂ ਜੀ। ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਗੱਡੀ ਚੱਲ ਪਈ ਹੈ, ਜਿਹੜਾ ਜਿਹੜਾ ਹੁਣ ਚੜ ਜਾਏਗਾ, ਮੈਂ ਤੇ ਉਹ ਸਾਰੇ ਭਰਾਵਾਂ ਨੂੰ ਕਹਾਂਗਾ ਵੀ ਸਾਰੇ ਹੁਣ ਚੜ ਜਾਓ, ਉਹ ਡੁੱਬਣ ਵਾਲੀ ਹੁਣ ਰੇਲ ਨੂੰ ਉਹਨੂੰ ਇੱਕ ਸਾਈਡ ਤੇ ਕਰ ਦਿਓ, ਇੰਜਣ ਖਰਾਬ ਹੋ ਗਿਆ ਉਹਦੇ, ਤੇ ਹੁਣ ਚੜ ਜਾਓ ਨਵੀਂ ਰੇਲ ਤੇ।
ਬਿੱਟੂ ਜੀ ਨੇ ਧੂਏ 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 ਵਾਲੀ ਗੱਲ ਕੀਤੀ ਆ।